ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਬਹੁਤ ਹੀ ਵੱਡੀ ਜਿਹੜੀ ਕਿ ਖਬਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਨੇ ਆਪਣੇ ਵਿਆਹ ਦੇ ਉੱਪਰ ਜਿਹੜੇ ਕਿ ਭੰਗੜੇ ਵਾਲਿਆਂ ਨੂੰ ਅਤੇ ਬੋਲੀਆਂ ਵਾਲਿਆਂ ਨੂੰ ਜਿਹੜਾ ਕਿ ਬੁੱਕ ਕੀਤਾ ਸੀਗਾ, ਉਹਨਾਂ ਦਾ ਇੱਕ ਇੰਟਰਵਿਊ ਜਿਹੜਾ ਕਿ ਹੋਇਆ ਆ। ਥੋੜ੍ਹੇ ਦਿਨ ਪਹਿਲਾਂ ਉਹਨਾਂ ਦਾ ਇੰਟਰਵਿਊ ਜਿਹੜਾ ਕਿ ਹੋਇਆ ਸੀਗਾ, ਜਿਸ ਦੇ ਵਿੱਚ ਕਿ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਵਿਆਹ ਦੇ ਉੱਪਰ ਪਾਈਆਂ ਜਾਣ ਵਾਲੀਆਂ ਬੋਲੀਆਂ ਵੀ ਗਾ ਕੇ ਸੁਣਾਈਆਂ ਅਤੇ ਇਹ ਵੀ ਦੱਸਿਆ ਕਿ ਸਿੱਧੂ ਮੂਸੇਵਾਲੇ ਨੇ ਸਾਨੂੰ ਬਹੁਤ ਟਾਈਮ ਪਹਿਲਾਂ ਹੀ ਬੁੱਕ ਕਰ ਲਿਆ ਸੀਗਾ। ਹਾਂਜੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਆਪਣੀਆਂ ਬੋਲੀਆਂ ਜਿਹੜੀਆਂ ਕਿ ਤੁਸੀਂ ਮੇਰੇ ਵਿਆਹ ਦੇ ਉੱਪਰ ਪਾਉਣੀਆਂ ਨੇ, ਉਹਨਾਂ ਨੂੰ ਤਿਆਰ ਕਰ ਲਓ ਅਤੇ ਮੇਰੇ ਵਿਆਹ ਦੇ ਉੱਪਰ ਭੰਗੜਾ ਵੀ ਤੁਸੀਂ ਹੀ ਪਾਉਣਾ ਆ। ਹਾਂਜੀ ਦੋਸਤੋ, ਆਓ ਤੁਹਾਨੂੰ ਬਿਨਾਂ ਦੇਰੀ ਕੀਤੇ ਅਸੀਂ ਮਿਲਾ ਦਿੰਦੇ ਹਾਂ ਉਹਨਾਂ ਮੁੰਡਿਆਂ ਦੇ ਨਾਲ ਜਿਨ੍ਹਾਂ ਦਾ ਇਹ ਇੰਟਰਵਿਊ ਹੋਇਆ ਹੈ ਅਤੇ ਸਿੱਧੂ ਮੂਸੇਵਾਲੇ ਦੇ ਵਿਆਹ ਦੇ ਉੱਪਰ ਉਹਨਾਂ ਨੇ ਬੋਲੀਆਂ ਪਾਉਣੀਆਂ ਸੀਗੀਆਂ। ਦੇਖੋ ਇਹ ਇੰਟਰਵਿਊ ਨੂੰ ਐਂਡ ਤੱਕ।
ਤੁਹਾਨੂੰ ਮਤਲਬ ਉਹਨਾਂ ਨੇ ਕਿਹਾ ਵੀ ਆਪਣੇ ਵਿਆਹ ਦੇ ਉੱਤੇ ਰੀਝ ਆ ਉਹਨਾਂ ਦੀ, ਤੁਹਾਨੂੰ ਬੁੱਕ ਕਰਨਾ।
ਹਾਂਜੀ।
ਤੁਸੀਂ ਉਹਨਾਂ ਲਈ ਕਹਿ ਰਹੇ ਹੋ ਕੁਝ ਲਿਖੀਆਂ?
ਹਾਂਜੀ, ਬੋਲੀਆਂ।
ਸੁਣਾ ਦੋਗੇ?
ਜ਼ਰੂਰ ਜੀ, ਹੈ ਨਾ।
ਹੋ ਕਲਯੁਗ ਦਾ ਆਇਆ ਜ਼ਮਾਨਾ, ਪੈਂਦੇ ਚੋਰਾਂ ਨੂੰ ਮੋਰ ਨੀ, ਜੱਟ ਦੇ ਘੈਂਟ ਟਰੈਕਟਰ ਮੂਹਰੇ।
ਬੱਲੇ ਬੱਲੇ ਬੱਲੇ।
ਓ ਜੱਟ ਦੇ ਘੈਂਟ ਟਰੈਕਟਰ ਮੂਹਰੇ ਲਿਖਿਆ ਹੈ ਕੋਈ ਹੋਰ ਨੀ, ਕੱਲੇ ਕੱਲੇ ਗੀਤ ਦੇ ਉੱਤੇ।
ਕੱਲੇ ਕੱਲੇ ਗੀਤ ਦੇ ਉੱਤੇ।
ਮਰਦੀਆਂ ਵੇਖ ਲੈ ਨਾਰਾਂ 911 ਨੀ, ਖੇਤ 'ਚ ਮਾਰੇ ਛਾਲਾਂ 911 ਨੀ।
ਓਏ ਖੇਤ 'ਚ ਮਾਰੇ ਛਾਲਾਂ 911 ਨੀ।
ਅੱਜ ਦਾ ਏ ਦਿਨ ਨਾ ਤੂੰ ਬੋਲੀ ਪਾਉਣੋਂ ਰੋਕ ਨੀ, ਨੀ ਮੂਸੇ ਪਿੰਡ ਰਹਿੰਦੇ ਜੱਟ ਵੈੜ ਜਿਹੇ ਲੋਕ।
ਹਾਂਜੀ ਦੋਸਤੋ, ਇਹ ਸੀਗੇ ਮੁੰਡੇ ਅਤੇ ਇਹਨਾਂ ਨੇ ਤੁਹਾਨੂੰ ਬੋਲੀਆਂ ਵੀ ਸੁਣਾ ਦਿੱਤੀਆਂ ਹੋਣੀਆਂ। ਵੀਡੀਓ ਤੁਸੀਂ ਦੇਖੀ ਹੋਣੀ ਹੈ, ਜਿਸ ਦੇ ਵਿੱਚ ਕਿ ਇਹਨਾਂ ਨੇ ਆਪ ਹੀ ਜਿਹੜੀਆਂ ਕਿ ਉਹ ਬੋਲੀਆਂ ਲਿਖੀਆਂ ਨੇ ਅਤੇ ਇਹਨਾਂ ਨੇ ਇਹ ਵੀ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਵਿਆਹ ਦੇ ਉੱਪਰ ਇਹ ਗਾਉਣੀਆਂ ਸੀਗੀਆਂ। ਅਤੇ ਉਸ ਤੋਂ ਬਾਅਦ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਤੁਹਾਨੂੰ ਸੁਣਾ ਵੀ ਜ਼ਰੂਰ ਦਿੰਦੇ ਹਾਂ ਜਿਹੜੀਆਂ ਕਿ ਅਸੀਂ ਬੋਲੀਆਂ ਲਿਖੀਆਂ ਹੋਈਆਂ ਨੇ ਸਿੱਧੂ ਮੂਸੇਵਾਲੇ ਦੇ ਵਿਆਹ ਦੇ ਵਾਸਤੇ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਹੈ ਅਤੇ ਜਿਹੜੀਆਂ ਕਿ ਮੁੰਡਿਆਂ ਨੇ ਬੋਲੀਆਂ ਪਾਈਆਂ ਨੇ, ਉਹ ਵੀ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।